ਬੋਲੇ ਸੋ ਨਿਹਾਲ। ਵਾ- ਪ੍ਰਸ਼ਾਦ ਲੈ ਲਓ।
ਅੱਜ ਪੰਜਾਬ ਦਾ ਇੱਕ ਚੋਟੀ ਦਾ ਘੋੜਾ ਪਰਬਤ, ਕੱਦ ਅਠਾਹਠ ਇੰਚ, ਪੰਜਾਬ ਦੀ ਧਰਤੀ ਤੋਂ ਚੱਲਿਆ ਹਰਿਆਣੇ, ਤੇ ਸਾਰੇ ਹਰਿਆਣੇ ਵਾਲੇ ਭਰਾਵਾਂ ਨੂੰ ਵਧਾਈਆਂ ਨੇ, ਕਿਉਂਕਿ ਸਾਰੇ ਵੀਰਾਂ ਦੇਖੋ ਇਕੱਠੇ ਹੋ ਕੇ ਘੋੜਾ ਲੈਣ ਆਏ। ਬਹੁਤ ਖੁਸ਼ੀ ਆ ਵੀਰ ਹੋਰਾਂ ਨੂੰ, ਤੇ ਤੁਸੀਂ ਵੀ ਸਾਰੇ ਵੀਰ ਜਿੰਨੇ ਵੀ ਆਪਣੇ ਚੈਨਲ ਨਾਲ ਜੁੜੇ ਹੋਏ ਆ, ਵੀਰ ਹੋਰਾਂ ਨੂੰ ਵਧਾਈਆਂ ਦਿਓ। ਨਾਲੇ ਤੁਹਾਨੂੰ ਘੋੜਾ ਦਿਖਾਦਾ ਮੈਂ ਪਰਬਤ, ਇਹਦੀ ਖੂਬਸੂਰਤੀ ਦਿਖਾਦਾ, ਤੇ ਨਾਲੇ ਸੁਣਿਓ ਕਿ ਇਹਦੀ ਡੀਲ ਹੈ ਜਿਹੜੀ ਉਹ ਕਿਵੇਂ ਹੋਈ, ਕਿਹੜੇ ਭਰਾ ਨੇ ਘੋੜਾ ਦਵਾਇਆ। ਇਹ ਘੋੜਾ ਤੁਸੀਂ ਵੀਡੀਓ 'ਚ ਦੇਖ ਹੀ ਰਹੇ ਹੋ, ਪੂਰਾ ਮਜ਼ਬੂਤ ਤੇ ਸੁਨੱਖਾ ਘੋੜਾ, ਪੂਰੇ ਵੱਡੇ ਕੱਦ ਦਾ, ਅਠਾਹਠ ਇੰਚ ਇਸ ਘੋੜੇ ਦਾ ਕੱਦ ਆ ਸਕੇਲ ਵਾਲਾ। ਵੀਰ ਹੋਰਾਂ ਦਾ ਕਹਿਣਾ ਕਿ ਸਾਡੇ ਏਰੀਏ 'ਚ ਕੋਈ ਵੱਡੇ ਕੱਦ ਦਾ ਚੰਗਾ ਘੋੜਾ ਨਹੀਂ ਸੀ, ਇਸ ਕਰਕੇ ਸਾਨੂੰ ਘਾਟ ਮਹਿਸੂਸ ਹੁੰਦੀ ਸੀ, ਤੇ ਇੱਕ ਸਾਡੀ ਰੀਝ ਵੀ ਸੀ ਵੀ ਇੱਕ ਚੰਗਾ ਨੁਕਰਾ ਵੱਡੇ ਕੱਦ ਦਾ ਘੋੜਾ ਸਾਡੇ ਕੋਲ ਹੋਵੇ, ਤੇ ਵੀਰ ਹੋਰਾਂ ਦੀ ਰੀਝ ਗੁਰੂ ਮਹਾਰਾਜ ਨੇ ਪੂਰੀ ਕੀਤੀ ਆ। ਤੇ ਪਰਬਤ ਚੱਲਿਆ ਪਿੰਡ ਡਾਚਰ, ਜ਼ਿਲ੍ਹਾ ਕਰਨਾਲ। ਵੀਰ ਹੋਰਾਂ ਨੇ ਆਪਣੀ ਸਿੱਖ ਮਰਿਆਦਾ ਅਨੁਸਾਰ ਅਰਦਾਸ ਬੇਨਤੀਆਂ ਕੀਤੀਆਂ ਗੁਰੂ ਸਾਹਿਬ ਅੱਗੇ ਤੇ ਫਿਰ ਘੋੜਾ ਲੈ ਕੇ ਗਏ। ਅੱਗੇ ਸਾਰੀ ਡਿਟੇਲ ਆ ਜਿਹੜੀ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਇੰਟਰਵਿਊ ਕੀਤੀ ਹੈ ਬਾਈ ਹੋਰਾਂ ਦੀ, ਤੇ ਭਰਾ ਦਾ ਗਿੰਦੀ ਗਰੇਵਾਲ ਦਾ ਧੰਨਵਾਦ ਕਰਦੇ ਨੇ ਵੀਰ ਹੋਰੀਂ, ਜਿਨ੍ਹਾਂ ਨੇ ਘੋੜਾ ਦਵਾਇਆ, ਬਾਈ ਹੋਰਾਂ ਦੀ ਰੀਝ ਪੂਰੀ ਕੀਤੀ। ਨਾਲ ਬਾਈ ਅਨਵਰ ਆ ਜਿਹੜਾ ਫੈਰੀਅਰ, ਉਹ ਵੀ ਵੀਰ ਹੋਰਾਂ ਦੇ ਨਾਲ ਸੀ। ਬਾਈ ਅਰਸ਼ ਕਹਿੰਦਾ ਵੀ ਗਿੰਦੀ ਗਰੇਵਾਲ ਨਾਲ, ਬਾਈ ਨੱਥੂ ਮਾਜਰੇ ਵਾਲੇ ਨਾਲ ਬਹੁਤ ਪ੍ਰੇਮ ਆ, ਤੇ ਬਾਈ ਨੇ ਸਾਨੂੰ ਇੱਕ ਟੂਮ ਦਵਾਈ ਆ। ਤੇ ਟੂਮ ਤੁਸੀਂ ਸਾਹਮਣੇ ਦੇਖੋ, ਇਹਦੀ ਗਰਦਨ ਗੁਰਦਨ ਦਾ ਫੇਸ ਬਹੁਤ ਚੰਗਾ। ਇਹਦੀ ਬਲੱਡ ਲਾਈਨ ਵੀ ਮੈਂ ਤੁਹਾਡੇ ਨਾਲ ਸਾਂਝੀ ਕਰਦਾ। ਪਰਬਤ ਪਰਬਤ ਆ ਗਿਆ ਅਲੀ ਗੌਂਡਰ ਦਾ, ਜਿਹੜਾ ਬਾਈ ਕਾਬਲ ਕੋਲੇ ਆ ਪਿੰਡ ਕੌਣੀ ਦੋਦੇ, ਤੇ ਅਲੀ ਗੌਂਡਰ ਆ ਜਿਹੜਾ ਉਹ ਆ ਗਿਆ ਮਾਲਖੇੜੀ ਵਾਲੇ ਘੋੜੇ ਦਾ, ਤੇ ਮਾਲਖੇੜੀ ਵਾਲਾ ਘੋੜਾ ਆ ਗਿਆ ਵੱਡੇ ਅਬੋਹਰ ਵਾਲੇ ਘੋੜੇ ਦਾ ਬੱਚਾ। ਤੇ ਮਾਂ ਦਾ ਆਪਾਂ ਕਹਿੰਦੇ ਹਾਂ ਬਰੀਡਿੰਗ 'ਚ ਵੱਡਾ ਰੋਲ ਹੁੰਦਾ, ਤੇ ਇਸ ਘੋੜੇ ਦੀ ਮਾਂ ਜਿਹੜੀ ਉਹ ਮਿੰਟੂ ਬਾਈ ਵਾਲੇ ਅਰਜਨ ਘੋੜੇ ਦੀ ਬੱਚੀ ਆ, ਤੇ ਮਾਂ ਵੀ ਬਹੁਤ ਚੰਗੀ ਸੀ ਵੀਰ ਹੋਰੀ ਕਹਿੰਦੇ ਇਹਦੀ। ਤੇ ਅੱਗੇ ਦੇ ਬੱਚੇ ਵੀ ਬਾਈ ਬਹੁਤ ਚੰਗੇ ਆ, ਖਾਸ ਕਰਕੇ ਚੰਬੀਆਂ ਘੋੜੀਆਂ ਦੇ ਉੱਪਰ ਬਹੁਤ ਵਧੀਆ ਰਿਜ਼ਲਟ ਦਿੱਤੇ ਆ ਪਰਬਤ ਨੇ। ਆ ਮੈਂ ਕੁਝ ਫੋਟੋਆਂ ਤੁਹਾਡੇ ਨਾਲ ਸਾਂਝੀਆਂ ਕਰਦਾ। ਡਿਜ਼ਾਈਨ ਡਜੂਨ ਗਰਦਨ ਦਾ, ਫੇਸ ਦਾ, ਕੰਨ ਦਾ ਬਹੁਤ ਸੋਹਣਾ ਦਿੱਤਾ। ਘੋੜਾ ਆਪ ਭਾਰੀ ਵੀ ਪੂਰਾ ਤੇ ਕੰਨ ਕੁੰਨ ਪਰ ਬਹੁਤ ਸ਼ੌਕੀਨ ਆ, ਮਜ਼ਬੂਤੀ ਦੇ ਨਾਲ ਨਾਲ ਸ਼ੌਕੀਨੀ ਪੂਰੀ ਆ ਘੋੜੇ ਦੇ ਵਿੱਚ। ਪਰਬਤ ਚਹਿਲ ਸਟੱਡ ਫਾਰਮ ਦੀ ਸ਼ਾਨ ਬਣ ਗਿਆ, ਪਿੰਡ ਡਾਚਰ ਪਹੁੰਚ ਗਿਆ ਜੀ, ਜ਼ਿਲ੍ਹਾ ਕਰਨਾਲ ਦੇ ਵਿੱਚ। ਸਾਰੇ ਭਰਾ ਇਸ ਏਰੀਏ ਦੇ ਨੋਟ ਰੱਖਿਓ ਵੀ ਚੰਗਾ ਨੁਕਰਾ ਘੋੜਾ ਤੁਹਾਡੇ ਏਰੀਏ ਦੇ ਵਿੱਚ ਆ ਗਿਆ। ਛਾਤੀ ਛੂਤੀ ਸੁੰਪ ਸੰਭ ਦਾ ਬਹੁਤ ਚੰਗਾ ਘੋੜਾ। ਆਜੋ ਫਿਰ ਵੀਰ ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾਉਣਾ ਮੈਂ। ਤੇ ਸਭ ਤੋਂ ਪਹਿਲਾਂ ਤਾਂ ਅਰਦਾਸ ਬੇਨਤੀਆਂ ਹੋਣਗੀਆਂ ਬਾਈ, ਅਰਦਾਸ ਜ਼ਰੂਰ ਸੁਣਿਓ, ਤੇ ਉਸ ਤੋਂ ਬਾਅਦ ਵੀਰ ਉਹਨਾਂ ਤੋਂ ਸਾਰੀ ਆਪਾਂ ਡਿਟੇਲ ਲਵਾਂਗੇ ਘੋੜੇ ਬਾਰੇ ਵੀ, ਤੇ ਸਾਰੀ ਗੱਲਬਾਤ ਕਰਾਂਗੇ। ਤੇ ਆਜੋ ਮਿੱਤਰੋ, ਜੁੜੇ ਰਹੋ। ਜਿਹੜੇ ਸੱਜਣ ਨਵੇਂ ਆ, ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਘੋੜਾ ਕਿਵੇਂ ਲੱਗਿਆ।
ਨਾਮ ਸ੍ਰੀ ਵਾਹਿਗੁਰੂ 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 ਸਾਹਿਬ ਜੀਓ।
ਕੀਤਾ ਲੋੜੀਏ ਕੰਮ ਸੋ ਹਰ ਪੈ ਆਖੀਏ, ਕਾਰਜ ਦੇ ਸਵਾਰ ਸਤਿਗੁਰ ਸਤ ਸਾਖੀਏ, ਤਿੰਨੇ ਤਾਪ ਨਿਵਾਰਨ ਹਾਰਾ। ਦੁਖ ਹੰਤਾ ਸੁਖ ਰਾਸ, ਤਾ ਕੋ ਬਿਗਨ ਨਾ ਕੋ ਲਾਗੈ ਜਾ ਕੀ। ਪ੍ਰਭ ਆਗੇ ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਵਾਰ ਸ਼੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਤੇ ਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾ ਹੋਏ ਸਹਾਇ, ਅਰਜਨ ਹਰਗੋਬਿੰਦ ਨਾਮ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ, ਜਿਸ ਡਿਠੈ ਸਭ ਦੁਖ ਜਾਏ, ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੇ ਧਾਏ, ਸਭ ਥਾਈ ਹੋਣਾ ਜੀ ਸਹਾਇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸਭ ਥਾਈ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦੇ ਆਤਮ ਸਰੂਪ ਗੁਰਤਾ ਗੱਦੀ ਤੇ ਬਿਰਾਜਮਾਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ।
ਵਾਹਿਗੁਰੂ।
ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤਿਆ, ਹਠੀਆਂ ਜਪਿਆ ਤਪਿਆ ਜਿਨਾ ਸਤਿਗੁਰ ਪਿਆਰ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇ ਗਵਾਹੀ ਦੇਖ ਸੁਣ ਕੇ ਅਣਡਿਠ ਕੀਤਾ ਤਿਨਾਂ ਪਿਆਰਿਆਂ ਸਚਿਆਰਿਆਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਈ, ਤਿਨਾਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ।
ਵਾਹਿਗੁਰੂ।
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ।
ਵਾਹਿਗੁਰੂ।
ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੇ ਚਿਤ ਆਵਣ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਗੁਰੂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਾ ਰਵਾਇਤ ਦੇਗ ਤੇਗ ਫਤਿਹ। ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਹੋਣਾ ਜੀ ਸਹਾਏ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਗੁਰ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟੱਲ, ਧਰਮ ਕਾ ਜੈਕਾਰ ਖਾਲਸਾ ਜੀ ਬੋਲੋ ਜੀ।
ਵਾਹਿਗੁਰੂ।
ਗੁਰ ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮੱਤ ਦੇ ਰਾਖੇ ਹੈ ਅਕਾਲ ਪੁਰਖ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਪਾਤਸ਼ਾਹ ਜੀ ਆ। ਸ਼੍ਰੀ ਨਨਕਾਣਾ ਸਾਹਿਬ ਤੇ ਹੋ ਗੁਰਦੁਆਰੇ ਆ ਗੁਰੂ ਧਾਮਾਂ ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲੇ ਦਰਸ਼ਨ ਦੀਦਾਰ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ਣਾ ਜੀ। ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਧੰਨ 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 ਗੁਰੂ ਗ੍ਰੰਥ ਸਾਹਿਬ ਗਰੀਬ ਨਿਵਾਜ ਪਾਤਸ਼ਾਹ ਮਹਾਰਾਜ ਜੀ। ਆਪ ਜੀ ਦੇ ਚਰਨਾਂ ਕਮਲਾਂ ਦੇ ਵਿੱਚ ਅਰਦਾਸ ਬੇਨਤੀ ਜੋਦੜੀ ਹੈ ਜੀ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸ਼ੀਤਲ ਹੋਏ ਦੇ ਮਹਾਵਾਕਾਂ ਅਨੁਸਾਰ ਆਪ ਜੀ ਦੇ ਦਰ ਘਰ ਦੇ ਸੇਵਕ ਸਰਦਾਰ ਮਨਦੀਪ ਸਿੰਘ ਦੇ ਸਮੂਹ ਪਰਿਵਾਰ ਵੱਲੋਂ ਮਹਾਰਾਜ ਜੀ ਆਪਣੇ ਘਰੇ ਰੱਖਿਆ ਹੋਇਆ ਘੋੜਾ ਸਰਦਾਰ ਅਰਸ਼ਦੀਪ ਸਿੰਘ ਸਾਨੂੰ ਸਰਦਾਰ ਨਿਰਮਲ ਸਿੰਘ ਦੇ ਪਰਿਵਾਰ ਨੂੰ ਵੇਚਿਆ ਹੈ। ਆਪ ਜੀ ਨੇ ਕਿਰਪਾ ਕਰਨੀ ਮਹਾਰਾਜ, ਪਰਿਵਾਰ ਦੇ ਸਿਰ ਉੱਤੇ ਰਹਿਮਤ ਭਰਿਆ ਹੱਥ ਰੱਖਣਾ, ਦਸਾਂ ਨੋਹਾਂ ਦੀ ਕਿਰਤ ਕਮਾਈਆਂ ਵਿੱਚ ਬਰਕਤਾਂ ਪਾਉਣੀਆਂ, ਘੋੜੇ ਨੂੰ ਲੰਬੀ ਆਰਜ਼ੂ ਤੇ ਪਰਿਵਾਰ ਦੇ ਵਾਸਤੇ ਮਹਾਰਾਜ ਜੀ ਉਹ ਚੜ੍ਹਦੀ ਕਲਾ ਬਖਸ਼ਿਸ਼ ਕਰਨੀ, ਭੰਡਾਰੇ ਭਰਪੂਰ ਕਰਨੇ, ਕਾਲ ਕੰਟਕ ਦੂਰ ਕਰਨੇ, ਮਨ ਦੀਆਂ ਮੁਰਾਦਾਂ ਗੁਰਮਤਿ ਅਨੁਸਾਰ ਸੰਪੂਰਨ ਕਰਨੀਆਂ, ਘਰ ਪਰਿਵਾਰ ਵਿੱਚ ਮੇਲ ਜੋੜੇ ਤੇ ਇਤਫਾਕ, ਦਿਨ ਰਾਤ ਚੌਗਣੀ ਤਰੱਕੀ ਬਖਸ਼ਿਸ਼ ਕਰਨੀ ਜੀ। ਜੋ ਜੋ ਭਾਵਨਾ ਨੂੰ ਲੈ ਕੇ ਸੇਵਕ ਪਰਿਵਾਰ ਨੇ ਜਾਨਵਰ ਖਰੀਦਿਆ, ਸੋ ਸੋ ਮਨੋਕਾਮਨਾ ਭਾਵਨਾ ਗੁਰਮਤਿ ਅਨੁਸਾਰ ਸੰਪੂਰਨ ਕਰਨੀ ਹੈ, ਕਾਰਜ ਸੰਪੂਰਨ ਕਰਨੇ। ਆਪ ਜੀ ਦੀ ਹਜ਼ੂਰੀ ਵਿੱਚ ਮਿਸ਼ਟਾਨ ਦੇ ਪ੍ਰਸ਼ਾਦ ਹਾਜ਼ਰ ਹੋਏ ਨੇ, ਦਰ ਤੇ ਪ੍ਰਵਾਨ ਹੋਵੇ, ਪ੍ਰਵਾਨ ਹੋਇਆ ਪ੍ਰਸ਼ਾਦ ਸਾਧ ਸੰਗਤ ਦੇ ਰਸਨੀ ਲਾਇਕ ਹੋਏ। ਜੋ ਛਕੇ ਪਵਿੱਤਰ ਨਾਮ ਸਤਨਾਮ ਸ਼੍ਰੀ ਵਾਹਿਗੁਰੂ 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 ਅੱਠੇ ਪਹਿਰ ਨਾਮ ਜਪੇ। ਕਿਰਪਾ ਕਰੋ ਮਹਾਰਾਜ, ਸਰਦਾਰ ਅਰਸ਼ਦੀਪ ਸਿੰਘ ਸਾਨੂੰ ਸਰਦਾਰ ਨਿਰਮਲ ਸਿੰਘ ਜੀ ਨੂੰ ਘੋੜਾ ਲੈ ਕੇ ਜਾਣ ਦੀ ਆਗਿਆ ਬਖਸ਼ਿਸ਼ ਕਰੋ। ਸਹੀ ਗੁਰਮੁਖ ਪਿਆਰਿਆਂ ਦਾ ਮੇਲ ਕਰਾਓ, ਜਿਨ੍ਹਾਂ ਦਾ ਮਿਲਿਆ ਨਾਮ ਚਿਤਾਵੇ ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਸ਼ਾਦ
ਗੋਡੀਆਂ ਹੱਥ ਲਾ ਦੇ।
ਪ੍ਰਸ਼ਾਦ ਲੈ ਲਓ। ਲਓ। ਵਾਹਿਗੁਰੂ ਜੀ, ਵਾਹਿਗੁਰੂ ਜੀ।
ਲਓ ਵੀ ਦੋਸਤੋ, ਅੱਜ ਫੇਰ ਨੁਕਰਾ ਜਗਤ ਦੇ ਵਿੱਚ ਇੱਕ ਬਹੁਤ ਚੰਗੀ ਡੀਲ ਹੋਈ ਆ।
ਕੋਈ ਨੀ।
ਘੋੜਾ ਪਰਬਤ ਪੰਜਾਬ ਦੀ ਧਰਤੀ ਤੋਂ ਹਰਿਆਣੇ ਤੇ ਜਾ ਰਿਹਾ। ਅਕਸਰ ਆਪਾਂ ਦੇਖਿਆ ਵੀ ਆਪਣੇ ਪੰਜਾਬੀ ਹਰ ਖੇਤਰ 'ਚ ਮੱਲਾਂ ਮਾਰਦੇ ਨੇ। ਆਪਣੇ ਪੰਜਾਬੀ ਜਿਹੜੇ ਹਰਿਆਣੇ ਦੀ ਧਰਤੀ ਤੇ ਬੈਠੇ ਨੇ, ਅੱਜ ਉਹਨਾਂ ਨੇ ਵੀ ਬਹੁਤ ਵੱਡੀ ਮੱਲ ਮਾਰੀ ਆ। ਬਹੁਤ ਹੀ ਟੌਪ ਦਾ ਘੋੜਾ ਬਾਈ ਮਨਦੀਪ ਦੇ ਕੋਲੋਂ ਆਪਦੇ ਕੋਲ ਲੈ ਕੇ ਜਾ ਰਹੇ ਨੇ ਇੱਕ ਚੰਗੀ ਬਰੀਡਿੰਗ ਕਰਾਉਣ ਵਾਸਤੇ। ਬਾਈ ਸਾਰੇ ਭਰਾਵਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ।
ਸਾਰੇ ਭਰਾਵਾਂ ਨੂੰ ਵੀ ਵਧਾਈਆਂ ਨੇ ਬਾਈ ਮਨਦੀਪ, ਤੁਹਾਨੂੰ ਵੀ, ਬਾਕੀ ਸਾਰੇ ਭਰਾਵਾਂ ਨੂੰ ਵੀ ਬਾਈ।
ਹਾਂ ਵੀਰੇ, ਬਹੁਤ ਬਹੁਤ ਧੰਨਵਾਦ ਜੰਤ ਵੀਰੇ।
ਤੇ ਮਨਦੀਪ, ਸਭ ਤੋਂ ਪਹਿਲਾਂ ਤਾਂ ਤੁਸੀਂ ਬੱਚਾ ਪਾਲਿਆ ਸੀ ਹਨਾ ਪਰਬਤ, ਇਹਦੀ ਸਟਾਰਟਿੰਗ ਦੀ ਜ਼ਰੂਰ ਡਿਟੇਲ ਦਿਓ।
ਹਾਂ ਵੀਰੇ, ਬੱਚਾ ਹੀ ਆ, ਹਾਂ।
ਆਪਾਂ ਆਪਣੇ ਘਰੇ ਬਰੀਡ ਹੋਇਆ ਸੀ ਜਾਂ ਆਪਾਂ ਲੈ ਕੇ ਆਏ ਸੀ ਇਹਨੂੰ?
ਆਪਾਂ ਵੀਰੇ ਬੱਚਾ ਹੀ ਲਿਆ ਸੀ, ਇਹ ਪੰਜ ਕੁ ਮਹੀਨੇ ਦਾ ਸੀ।
ਅੱਛਾ ਬਾਈ, ਅੱਛਾ ਪੰਜ ਕੁ ਮਹੀਨੇ ਦਾ ਸੀ ਬਾਈ।
ਹਾਂ, ਤੇ ਬਾਪ ਇਹਦਾ ਅਲੀ ਕਾਊਂਟਰ ਜੋਤੀ ਉਹ ਸੁਨਾਮ ਵਾਲਾ।
ਠੀਕ ਆ ਬਾਈ। ਬਾਈ ਜੋਤੀ ਕੋਲ ਸੀ, ਸੁਨਾਮ ਕੋਲ।
ਹਾਂਜੀ, ਤੇ ਮਾਂ ਕੰਨੀ ਉਹ ਮਿੰਟੂ ਬਾਈ ਵਾਲੇ ਅਰਜਨ ਘੋੜੇ ਦੀ ਸੀ, ਵੱਡੀ ਘੋੜੀ ਸੀ ਕਾਫੀ।
ਹਾਂਜੀ ਹਾਂਜੀ, ਠੀਕ ਆ ਬਾਈ। ਅੱਛਾ ਬਾਈ, ਇਹ ਇਹ ਬਰੀਡ ਕਿੱਥੇ ਹੋਇਆ ਸੀ ਬਾਈ ਪਰਬਤ?
ਹਾਂ, ਉਹਦਾ ਬੱਚਾ ਸੀ। ਬਰੀਡ ਬਾਈ ਇਹ ਸੁਨਾਮ ਹੋਇਆ ਸੀ।
ਅੱਛਾ ਬਾਈ ਦੇ ਉੱਥੇ ਹੀ।
ਹਾਂ, ਜੋਤੀ ਉਹਨਾਂ ਦੇ ਜਾਣ ਪਛਾਣ ਚ ਹੀ ਹੋਇਆ ਸੀ।
ਠੀਕ ਆ ਬਾਈ।
ਹਾਂ,
ਤੇ ਹੁਣ ਤਾਂ ਇਹਦਾ ਪਿਓ ਉੱਥੇ ਕੌਣੀ ਪਿੰਡ ਚਲਾ ਗਿਆ ਬਾਈ ਕੇ ਕਾਬਲ ਕੋਲੇ।
ਕੌਣੀ ਚਲਿਆ ਗਿਆ। ਹਾਂ ਵੀਰੇ, ਕੌਣੀ। ਹਾਂ, ਕੇ ਕਾਬਲ ਕੋਲ।
ਹਾਂ, ਉਹਦੇ ਬਹੁਤ ਚੰਗੇ ਬੱਚੇ ਨੇ। ਤੇ ਬਾਈ ਹੁਣ ਕਿੰਨੀ ਉਮਰ ਦਾ ਹੋ ਗਿਆ ਆਪਣਾ ਪਰਬਤ?
ਹਾਂ ਇਹ ਬਾਈ ਚਾਰ ਸਾਲ ਤੋਂ ਦੋ ਕੁ ਮਹੀਨੇ ਉੱਪਰ ਹੋ ਗਏ।
ਉੱਪਰ ਹੋ ਗਿਆ ਬਾਈ। ਹੈਂ, ਠੀਕ ਆ ਬਾਈ।
ਹਾਂ
ਬਾਕੀ ਮੈਂ ਫੋਟੋਆਂ ਦੇਖੀਆਂ ਨੇ ਬਾਈ, ਰਿਜ਼ਲਟ ਬੜੇ ਚੰਗੇ ਆਏ ਆ ਹਨਾ।
ਹਾਂ ਵੀਰੇ, ਬੱਚੇ ਬਹੁਤ ਸੋਹਣੇ ਆ ਰਹੇ ਨੇ। ਜਿੰਨੀਆਂ ਚੰਬੀਆਂ ਘੋੜੀਆਂ ਤੇ ਸੂਏ ਆ, ਸਾਰੇ ਨੁਕਰੇ ਬੱਚੇ ਆ।
ਠੀਕ ਠੀਕ ਆ ਬਾਈ। ਨੁਕਰੇ ਸੂਏ।
ਹਾਂ ਬਾਈ।
ਮੈਂ ਆ ਪਿਛਲੇ ਦਿਨੀ ਬਾਈ ਮਿੰਟੂ ਦੀ ਵੀ ਇੰਟਰਵਿਊ ਕੀਤੀ ਆ, ਉਹ ਕਹਿੰਦਾ ਵੀ ਅਰਜਨ ਦੀਆਂ ਜਿੰਨੀਆਂ ਬੱਚੀਆਂ ਸੀ ਵੀ ਉਹਨਾਂ ਨੇ ਰਿਕਾਰਡ ਤੋੜ ਅੱਗੇ ਬਰੀਡਿੰਗ ਕੀਤੀ ਆ, ਬਹੁਤ ਚੰਗੀ ਬਰੀਡਿੰਗ ਕੀਤੀ ਆ, ਬਲੱਡ ਦੋਵੇਂ ਪਾਸੋਂ ਚੰਗਾ।
ਹਾਂਜੀ ਹਾਂ, ਸਹੀ। ਹਾਂ ਵੀਰੇ, ਬਹੁਤ ਵਧੀਆ ਬੱਚੇ ਆਏ ਨੇ, ਸਹੀ ਹੈ।
ਸਹੀ ਗੱਲ ਆ ਬਾਈ। ਤੇ ਹੁਣ ਉਮਰ ਤਾਂ ਇਹਦੀ ਚਾਰ ਸਾਲ ਤੋਂ ਉੱਪਰ ਹੋ ਗਈ ਥੋੜੀ ਜੀ। ਤੇ ਕੱਦ ਕਿੰਨਾ ਬਾਈ ਆਪਣੇ ਹੁਣ ਘੋੜੇ ਦਾ ਜੀ?
ਕੱਦ ਵੀਰੇ ਫੱਟੀ ਵਾਲਾ ਅਠਾਹਠ ਇੰਚ।
ਫੱਟੀ ਵਾਲਾ ਅਠਾਹਠ ਇੰਚ।
ਹਾਂਜੀ।
ਠੀਕ ਆ। ਤੇ ਫਿਰ ਹਰਿਆਣੇ ਭੇਜ ਰਹੇ ਹੋ ਘੋੜਾ ਬਾਈ? ਹੈਂ
ਹਾਂ ਵੀਰੇ, ਹੁਣ ਬਾਈ ਇੱਧਰ ਆਪਣੇ ਹੀ ਨੇ ਸਾਰੇ, ਘਰੇ ਹੀ ਜਾ ਰਹੇ ਆ, ਉੱਥੇ ਵੀ ਕੋਈ ਐਦਾਂ ਨਹੀਂ ਹੈਗਾ।
ਜੀ, ਠੀਕ ਆ ਬਾਈ।
ਹਾਂ,
ਨਹੀਂ ਚੰਗੀ ਗੱਲ ਆ ਵੀਰੇ। ਤੇ ਭਰਾ ਜੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਤੁਹਾਨੂੰ ਵੀ ਬਹੁਤ ਜੀ।
ਤੇ ਬਾਈ ਕਿਵੇਂ ਮੂਡ ਬਣ ਗਿਆ ਫਿਰ ਘੋੜਾ ਲੈਣ ਦਾ ਵੀਰੇ?
ਮੂਡ ਬਈ ਦਸ ਬਾਰਾਂ ਦਿਨ ਪਹਿਲਾਂ ਆਪਾਂ ਨਾ ਮਨਦੀਪ ਬਾਈ ਕੋਲ ਦੇਖਣ ਆਏ ਸੀ, ਘੋੜੀ ਨਾਲ ਮੇਟ ਕਰਾਉਣੀ ਸੀ।
ਅੱਛਾ ਜੀ।
ਤੇ ਅਸੀਂ ਕੁਦਰਤੀ ਸਬੱਬ ਬਣ ਗਿਆ, ਰਾਤ ਨੂੰ ਅਸੀਂ ਇੱਥੇ ਬਾਈ ਕੋਲ ਪਹੁੰਚ ਗਏ।
ਅੱਛਾ ਜੀ।
ਇੱਕ ਤੇ ਬਾਈ ਦਾ, ਇੱਕ ਸਾਡੇ ਅੰਕਲ ਦਾ ਸੁਭਾਅ ਬਹੁਤ ਚੰਗਾ, ਠੀਕ ਹੈ।
ਜੀ।
ਤੇ ਸਾਨੂੰ ਆ ਕੇ ਜਦੋਂ ਪਤਾ ਲੱਗਾ ਨਾ ਵੀ ਇਹ ਵੀ ਸੇਲ ਕਰਦੇ ਨੇ, ਫਿਰ ਅਗਲੇ ਦਿਨ ਅਸੀਂ ਸਲਾਹ ਬਣਾ ਲਈ ਵੀ ਚਲੋ ਆਪਾਂ ਭਾਈ ਬਾਈ ਨੂੰ ਪੁੱਛ ਕੇ ਦੇਖ ਲੈਂਦੇ ਹਾਂ, ਜੇ ਸਾਡਾ ਗੱਲ ਨੇੜੇ ਲੱਗਦੀ ਆਪਾਂ ਲੈ ਲਿਆ।
ਅੱਛਾ ਅੱਛਾ ਜੀ। ਜੀ।
ਤੇ ਸਾਨੂੰ ਚੀਜ਼ ਪਸੰਦ ਆਈ ਸੀ ਆਉਂਦਿਆਂ ਦੇਖ ਕੇ।
ਹਾਂਜੀ। ਚੰਗੀ ਚੀਜ਼ ਪਸੰਦ ਆਉਂਦੀ ਆ ਬਾਈ।
ਤੇ ਬਾਈ ਹੋਰਾਂ ਦਾ ਬਹੁਤ ਧੰਨਵਾਦ ਹੈ ਜਿਹੜੇ ਅਸੀਂ ਰਾਤ ਨੂੰ ਆਏ ਆ ਇੱਥੇ ਕਮ ਤੋਂ ਕਮ ਸੱਤ ਸਾਢੇ ਸੱਤ ਵਜੇ, ਤੇ ਬਾਈ ਨੇ ਸਾਨੂੰ ਘੋੜਾ ਵੀ ਤੇ ਘੋੜੀ ਵੀ ਬਾਹਰ ਕੱਢ ਕੇ ਦਿਖਾਏ ਨੇ।
ਅੱਛਾ ਜੀ। ਹਾਂਜੀ।
ਨਹੀਂ ਤੇ ਯਾਰ ਕੋਈ ਨਹੀਂ ਦਿਖਾਉਂਦਾ ਸਾਨੂੰ।
ਜੀ। ਹਾਂ ਹਾਂ।
ਬਾਈ ਬਹੁਤ ਬੰਦਾ ਵਧੀਆ ਲੱਗਾ ਤੇ ਅੰਕਲ ਦਾ ਸੁਭਾਅ ਬਹੁਤ ਚੰਗਾ ਯਾਰ।
ਹਾਂਜੀ ਹਾਂਜੀ। ਚੰਗੀ ਗੱਲ ਆ ਬਾਈ।
ਹਾਂਜੀ ਹਾਂਜੀ
ਨਹੀਂ ਠੀਕ ਆ ਬਾਈ। ਫਿਰ ਘੋੜਾ ਪਹਿਲੀ ਨਜ਼ਰ ਪਸੰਦ ਆ ਗਿਆ ਬਾਈ? ਹੈਂ, ਠੀਕ ਆ ਵੀਰੇ।
ਹਾਂਜੀ ਵੀਰੇ, ਵਹਿੰਦਿਆ ਸਰ ਜਦੋਂ ਬਾਈ ਨੇ ਬਾਹਰ ਕੱਢਿਆ ਤੇ ਸਾਨੂੰ ਵਹਿੰਦਿਆ ਸਾਰੀ ਪਸੰਦ ਆ ਗਈ ਵੀ ਘੋੜਾ ਆਪਾਂ ਲੈਣਾ ਹੈ।
ਹੂੰ ਹੂੰ। ਠੀਕ ਆ ਬਾਈ।
ਹਾਂ, ਆਏ ਤੇ ਆਪਾਂ ਮੇਟ ਕਰਾਉਣ ਵਾਸਤੇ ਸਾਂ, ਘੋੜੀ ਭਰਾਉਣੀ ਸੀ।
ਅੱਛਾ ਜੀ। ਠੀਕ ਹੈ ਜੀ।
ਹਾਂਜੀ
ਨਹੀਂ ਚੰਗੀ ਗੱਲ ਆ, ਤੁਹਾਡੇ ਇਲਾਕੇ ਨੂੰ ਵੀ ਫਾਇਦਾ ਹੋਊ ਬਾਈ, ਚੰਗਾ ਘੋੜਾ ਤੁਹਾਡੇ ਏਰੀਏ 'ਚ ਗਿਆ ਜੀ।
ਹਾਂਜੀ ਹਾਂਜੀ ਬਾਈ, ਸਾਡੇ ਨਾ ਹਰਿਆਣੇ 'ਚ ਘੋੜੀਆਂ ਪਹਿਲਾਂ ਵੀ ਹੈ ਸਨ, ਤੇ ਜਦੋਂ ਦੀ ਥੋੜ੍ਹੀ ਜਿਹੀ ਪੰਜਾਬ ਤੋਂ ਤੁਹਾਡੇ ਚੱਲੀ ਨਾ, ਸਾਡਾ ਉੱਥੇ ਲੋਕਾਂ ਦਾ ਫੇਰ ਥੋੜ੍ਹਾ ਜਿਹਾ ਟ੍ਰੈਂਡ ਚੱਲ ਗਿਆ ਵੀ ਘੋੜੀ ਰੱਖਣੀ ਹੈ।
ਹਾਂਜੀ। ਹਾਂਜੀ। ਹਾਂਜੀ ਬਾਈ। ਹਾਂਜੀ ਬਾਈ।
ਸਾਡੇ ਕੋਲ ਘੋੜੀਆਂ ਉੱਧਰ ਹੈਗੀਆਂ ਨੇ, ਵਧੀਆ ਨੇ ਨਸਲ ਦੀਆਂ, ਚੰਗੀ ਬਰੀਡ ਦੀਆਂ।
ਹਾਂਜੀ ਬਾਈ। ਹਾਂ।
ਸਾਡੇ ਕੋਲ ਬਰੀਡ ਵਾਸਤੇ ਘੋੜਾ ਸਾਡੇ ਏਰੀਏ 'ਚ ਹੈ ਹੀ ਨਹੀਂਗਾ ਨਾ, ਮਤਲਬ ਹਰਿਆਣੇ 'ਚ ਐਡਾ ਐਡਾ ਵੱਡਾ ਤਾਂ ਘੋੜਾ ਸਾਡੇ ਕੋਲ ਹੈ ਵੀ ਨਹੀਂਗਾ, ਤੇ ਅਸੀਂ ਉਹਨੂੰ ਬਰੀਡਿੰਗ ਵਾਸਤੇ ਘੋੜਾ ਲਿਆ ਆਪਾਂ ਬਈ।
ਠੀਕ ਹੈ ਜੀ। ਅੱਛਾ ਜੀ। ਠੀਕ ਠੀਕ ਆ ਬਾਈ।
ਹਾਂਜੀ
ਤੇ ਆਪਣਾ ਪ੍ਰੋਪਰ ਐਡਰੈਸ ਕੀ ਆ ਵੀਰੇ ਜਿੱਥੇ ਘੋੜਾ ਜਾ ਰਿਹਾ ਜੀ ਹੁਣ?
ਵੀਰੇ, ਆਪਣਾ ਜ਼ਿਲ੍ਹਾ ਕਰਨਾਲ, ਪਿੰਡ ਡਾਚਰ, ਠੀਕ, ਚਹਿਲ ਸਟੱਡ ਫਾਰਮ ਤੋਂ ਨਾਂ ਤੋਂ।
ਜੀ। ਜੀ। ਜੀ।
ਹਾਂਜੀ, ਡਾਚਰ ਪਿੰਡ 'ਚ ਬਾਈ ਜੀ ਆਪਣਾ।
ਡਾਚਰ ਪਿੰਡ ਜਾ ਰਿਹਾ ਜੀ।
ਹਾਂਜੀ
ਠੀਕ ਆ ਬਾਈ। ਤੇ ਇਦੋਂ ਪਹਿਲਾਂ ਸਾਹਣ ਰੱਖਿਆ ਕਿ ਆਪਣਾ ਪਹਿਲੀ ਸਾਹਣ ਲਿਆ ਬਾਈ ਆਪਾਂ ਨੇ?
ਵੀਰੇ, ਪਹਿਲਾਂ ਸਾਡੇ ਤੇ ਨਾ ਜ਼ਿਲ੍ਹੇ ਹਰਿਆਣੇ 'ਚ ਪਹਿਲਾਂ ਜਾਂਦੇ ਆ, ਕਰਨਾਲ ਜ਼ਿਲ੍ਹੇ 'ਚ ਪਹਿਲਾਂ ਸਾਡਾ ਤੇ ਹੈ ਹੀ ਨਹੀਂ ਸਾਡੇ ਕੋਲ ਤੇ।
ਅੱਛਾ ਜੀ। ਅੱਛਾ ਅੱਛਾ ਜੀ। ਠੀਕ ਹੈ ਜੀ।
ਇੱਕ ਵੀਰੇ, ਪਹਿਲਾਂ ਬਜ਼ੁਰਗ ਪਾਕਿਸਤਾਨ ਨੂੰ ਲੈ ਕੇ ਘੋੜੀਆਂ ਰੱਖਦੇ ਰਹੇ ਨੇ, ਅੱਗੋਂ ਹੁਣ ਨਵੀਂ ਪਨੀਰੀ
ਹਾਂਜੀ
ਅੱਛਾ ਜੀ।
ਕੁਛ ਬਾਹਰ ਟੁਰ ਗਈ, ਕਿਸੇ ਨੂੰ ਸ਼ੌਂਕ ਹੈਗਾ ਉਹ ਹੱਲੇ ਵੀ ਰੱਖਦੇ ਨੇ ਆਪਣਾ ਸ਼ੌਂਕ ਬਰਕਾਰ।
ਠੀਕ ਹੈ ਜੀ। ਠੀਕ ਹੈ ਵੀਰੇ। ਠੀਕ ਹੈ ਜੀ। ਲੈ ਮਿੱਤਰੋ, ਘੋੜਾ ਕਿਵੇਂ ਲੱਗਿਆ ਉਹ ਵੀ ਦੱਸਿਓ। ਤੇ ਪੰਜਾਬ ਤੋਂ ਹੁਣ ਹਰਿਆਣੇ ਜਾ ਰਿਹਾ ਹੈਗੇ ਇਹ ਵੀ ਆਪਣੇ ਭਰਾ ਪੰਜਾਬੀ, ਉਹਨੇ ਇੱਕ ਭਾਸ਼ਾ ਦੇ ਆਧਾਰ ਤੇ ਏਰੀਆ ਵੰਡਦਾ ਵੀ ਉਹਨੂੰ ਹਰਿਆਣਾ ਕਹਿਣ ਲੱਗ ਗਏ, ਇੱਧਰ ਪੰਜਾਬ ਕਹਿਣ ਲੱਗ ਗਏ।
ਹਾਂ ਹਾਂ ਹਾਂ
ਤੇ ਜਿਵੇਂ ਮੈਂ ਪਹਿਲਾਂ ਗੱਲ ਕਰ ਰਿਹਾ ਸੀ, ਤੁਹਾਡੇ ਬੰਦੇ ਜਦੋਂ ਬਾਈ ਪਾਕਿਸਤਾਨੋਂ ਆਏ ਨੇ, ਬਹੁਤ ਟੌਪ ਦੀਆਂ ਚੰਗੀਆਂ ਘੋੜੀਆਂ ਸੀਗੀਆਂ।
ਹਾਂ ਅਤੇ ਮਨਦੀਪ ਵੀ ਪਾਕਿਸਤਾਨ ਤੋਂ ਆਏ ਨੇ, ਇਹਦੀ ਗੱਲ ਹੋਈ ਸੀ, ਕਹਿੰਦਾ
ਅੱਛਾ ਜੀ।
ਆਪਾਂ ਵੀ ਇੱਧਰ ਹੀ ਹਾਂ ਬਾਈ।
ਪਾਕਿਸਤਾਨ ਤੋਂ ਆਏ ਆ।
ਅੱਛਾ ਅੱਛਾ ਜੀ।
ਹਾਂ, ਇਹ ਵੀ ਕਹਿੰਦਾ ਪਾਕਿਸਤਾਨ ਤੋਂ। ਬਾਕੀ ਗੱਲ ਇਹ ਵੀ ਚੀਜ਼ ਦੀ ਜਿਹਨੂੰ ਪਰਖੇ ਆਪਾਂ ਤਾਂ ਹੌਲੀ ਹੌਲੀ ਇਹ ਚੀਜ਼ ਕਿੱਤੇ ਜਾਂਦੇ ਆ ਨਾ, ਸਾਨੂੰ ਇੰਨਾ ਪਤਾ ਤਾਂ ਹੈ ਨਹੀਂ ਸੀ।
ਜੀ ਜੀ। ਜੀ ਜੀ।
ਪਰ ਜਿਉਂ-ਜਿਉਂ ਅਸੀਂ ਮੰਨ ਲਓ ਵੀ ਜਿਵੇਂ ਮੰਨ ਲਓ ਸੋਸ਼ਲ ਮੀਡੀਆ ਦਾ ਟਾਈਮ ਹੈ ਨਾ, ਆਪਾਂ ਚੀਜ਼ ਦੇਖਦੇ ਆ, ਥੋੜਾ ਬੰਦੇ ਨੂੰ ਜੱਜਮੈਂਟ ਕਰਨਾ ਸੌ- ਵੀ ਸੌਖੀ ਗੱਲ ਰਹਿੰਦੀ।
ਹਾਂਜੀ ਬਾਈ। ਹਾਂਜੀ ਬਾਈ।
ਹੁਣ ਜਿੱਦਾਂ ਆਪਾਂ ਆਏ ਆ, ਸਾਨੂੰ ਪਸੰਦ ਲੱਗਾ, ਆਪਾਂ ਲੈ ਲਿਆ।
ਠੀਕ ਆ ਬਾਈ।
ਗੱਲ ਸ਼ੌਂਕ ਦੀ ਹੈ।
ਬਿਲਕੁਲ ਬਾਈ।
ਹਨਾ।
ਆਪਣੇ ਕੋਲ ਹੋਰ ਵੀ ਘੋੜੀਆਂ ਹੈਗੀਆਂ ਨੇ ਵੀਰੇ?
ਹਾਂ, ਸਾਡੇ ਕੋਲ ਹੈਗੀ ਇੱਕ ਘੋੜੀ ਹੈਗੀ ਹੈ।
ਅੱਛਾ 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 ਬਾਈ।
ਹਾਂ,
ਚਲੋ ਭਰਾਵੋ, ਬਹੁਤ ਬਹੁਤ ਵਧਾਈਆਂ, ਤੁਸੀਂ ਸਾਰੇ
ਬਾਈ ਅੱਗੇ ਵੀ ਬਾਈ
ਤੁਹਾਨੂੰ
ਸੱਜਣ ਆਏ ਹੋ।
ਉਹਨਾਂ ਨੇ ਫਾਰਮ ਵਧਾਉਣਾ, ਘੋੜੀਆਂ ਹੋਰ ਵੀ ਰੱਖਣੀਆਂ ਨੇ ਕਾਫੀ।
ਅੱਛਾ ਅੱਛਾ ਜੀ। ਚਲੋ ਚੰਗੀ ਸ਼ੁਰੂਆਤ ਕੀਤੀ ਆ ਵੀਰ ਹੋਰਾਂ ਨੇ ਜੀ, ਬਾਈ ਅਰਸ਼ ਨੇ ਸਾਡੇ ਨਾਲ। ਸਾਰੇ ਭਰਾਵਾਂ ਨੂੰ ਭਾਈ ਬਹੁਤ ਬਹੁਤ ਵਧਾਈਆਂ ਜੀ। ਪੰਜਾਬ ਤੋਂ ਘੋੜਾ ਚੱਲਿਆ ਹਰਿਆਣੇ, ਉਹ ਵੀ ਆਪਣੀ ਪੰਜਾਬ ਆ ਇੱਕ ਤਰ੍ਹਾਂ ਦਾ ਜੀ, ਜਿਵੇਂ ਪਹਿਲਾਂ ਦੱਸਿਆ ਵੀ ਇੱਕ ਭਾਸ਼ਾ ਦੇ ਆਧਾਰ ਤੇ ਵੰਡਿਆ ਗਿਆ ਸੀ ਏਰੀਆ।
ਹਾਂ, ਬਿਲਕੁਲ ਬਿਲਕੁਲ।
ਭਾਈਆ ਸਾਡਾ ਆ ਬੜਾ ਸ਼ੌਂਕ ਰੱਖਦਾ ਘੋੜਿਆਂ ਘੋੜੀਆਂ ਦਾ।
ਅੱਛਾ ਅੱਛਾ ਜੀ, ਚਲੋ ਚੰਗੀ ਗੱਲ ਆ ਜੀ। ਲਓ ਮਿੱਤਰੋ, ਘੋੜਾ ਕਿਵੇਂ ਲੱਗਿਆ ਤੇ ਬਾਈ ਹੋਰਾਂ ਨੂੰ ਵਧਾਈਆਂ ਜ਼ਰੂਰ ਦਿਓ। ਤੇ ਘੋੜਾ ਜਾ ਰਿਹਾ ਜੀ ਹੁਣ ਪਿੰਡ ਡਾਚਰ, ਜ਼ਿਲ੍ਹਾ ਕਰਨਾਲ।
ਜਿੱਥੇ ਹਜੂਰ ਸਾਹਿਬ ਵਾਲੇ ਮਹਾਂਪੁਰਸ਼ ਚਾਲੀ ਦਿਨਾਂ ਦਾ ਨਾਮ ਜਾਪ ਰੱਖਦੇ ਨੇ, ਉਸ ਪਿੰਡ ਚੱਲਿਆ।
ਅੱਛਾ ਜੀ, ਉਸ ਪਿੰਡ ਚੱਲਿਆ ਜੀ।
ਹਾਂਜੀ।
ਬਹੁਤ
ਠੀਕ ਹੈ ਜੀ।
ਤੇ ਦੂਜੀ ਗੱਲ, ਧੰਨਵਾਦ ਬੇਅੰਤ ਵੀਰੇ ਦਾ ਵੀ ਸਾਡੀ ਵੀਡੀਓ ਕਰਨ
ਵੱਡੀ ਗੱਲ ਹੈ।
ਬਹੁਤ ਬਹੁਤ ਧੰਨਵਾਦ।
ਆਇਆ। ਮੇਨ ਗੱਲ ਇਹ ਵੀ ਹੈ,
ਨਹੀਂ ਨਹੀਂ, thank you, thank you ਵੀਰੇ।
ਹਾਂਜੀ।
ਨਹੀਂ ਤੇ ਲੋਕੀ ਟਾਈਮ ਹੀ ਨਹੀਂ ਦਿੰਦੇ, ਸਾਡੇ ਕੋਲ ਟਾਈਮ ਨਹੀਂ। ਬਾਈ ਨੇ ਧੰਨਵਾਦ ਬਹੁਤ ਬਹੁਤ ਬਾਈ- ਬਾਈ ਦਾ।
ਨਹੀਂ ਨਹੀਂ, ਕੋਈ ਚੱਕਰ ਨਹੀਂ ਬਾਈ, ਕੋਈ ਚੱਕਰ ਨਹੀਂ।
thank you ਯਾਰ। ਠੀਕ ਹੈ ਬਾਈ।
ਘੋੜਿਆਂ ਕਰਕੇ ਅਸੀਂ ਆ ਬਾਈ, ਠੀਕ ਹੈ ਨਾ ਜੀ, ਇਹਨਾਂ ਦੇਵਤਿਆਂ ਕਰਕੇ ਬਾਈ ਤੁਰੇ ਫਿਰਦੇ ਆ।
ਨਾ ਨਾ ਨਾ, ਉਹੀ ਤੇ
ਤੇ ਮਿੱਤਰੋ, ਘੋੜਾ ਕਿਵੇਂ ਲੱਗਿਆ ਜਰੂਰ ਕਮੈਂਟ ਕਰਕੇ ਦੱਸਿਓ, ਬਾਈ ਨੂੰ ਵਧਾਈਆਂ ਦਿਓ ਜੀ। ਧੰਨਵਾਦ ਸਾਰੇ ਦੋਸਤਾਂ ਦਾ ਜੀ।
ਬਾਈ, ਧੰਨਵਾਦ ਜੀ ਸਾਰੇ ਵੀਰਾਂ ਦਾ।
ਬੋਲੇ ਸੋ ਨਿਹਾਲ,
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ
ਸਾ ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।